ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਵਿਆਹ ਤੋਂ ਬਾਅਦ ਆਪਣੀ ਸੋਚ ਬਦਲਣੀ ਪਵੇਗੀ, ਆਪਣੀਆਂ ਆਦਤਾਂ ਬਦਲਣੀਆਂ ਪੈਣਗੀਆਂ, ਮਾਨਸਿਕ ਤੌਰ 'ਤੇ ਮਜ਼ਬੂਤ ਹੋਣਾ ਪਵੇਗਾ, ਘਰ-ਬਾਰ ਦੇ ਸਾਰੇ ਕੰਮ ਕਰਨੇ ਪੈਣਗੇ। ਕਈ ਵਾਰੀ ਮੈਂ ਬਿਮਾਰ ਵੀ ਹੋਊਂਗੀ, ਪਰ ਬਿਮਾਰ ਹੋ ਕੇ ਫਿਰ ਵੀ ਕੰਮ ਕਰਨਾ ਪਊਗਾ, ਸਾਰੇ ਰਿਸ਼ਤੇ ਨਿਭਾਉਣੇ ਪੈਣਗੇ, ਸਾਰਾ ਹਿਸਾਬ ਕਿਤਾਬ ਰੱਖਣਾ ਪਊਗਾ, ਹਿਸਾਬ ਕਿਤਾਬ ਦੇਣਾ ਪਊਗਾ। ਜੇ ਕਿਤੇ ਜਾਣਾ, ਸਭ ਦੀ ਸਹਿਮਤੀ ਵੀ ਲੈਣੀ ਪਊਗੀ। ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਇਹ ਜ਼ਿੰਮੇਦਾਰੀਆਂ ਸਭ ਮੈਨੂੰ ਨਿਭਾਉਣੀਆਂ ਪੈਣਗੀਆਂ। ਬੱਚੇ ਹੋਣ ਤੋਂ ਬਾਅਦ ਉਹਨੂੰ ਪਾਲਣਾ, ਉਹਨੂੰ ਸਾਂਭਣਾ, ਇਹ ਵੀ ਮੇਰੀ ਜ਼ਿੰਮੇਵਾਰੀ ਹੋਵੇਗੀ। ਜੇ ਉਹ ਗਲਤ ਹੋ ਗਿਆ, ਉਹਨੇ ਕੁਛ ਗਲਤ ਕਰ ਦਿੱਤਾ, ਉਹਦੀਆਂ ਕੋਈ ਗਲਤ ਆਦਤਾਂ ਬਣ ਗਈਆਂ, ਉਹ ਵੀ ਮੇਰੀ ਜ਼ਿੰਮੇਵਾਰੀ ਹੋਊਗੀ। ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਹਰ ਗੱਲ ਦੀ ਜ਼ਿੰਮੇਵਾਰ ਇੱਕ ਔਰਤ ਹੀ ਹੋਊਗੀ। ਜੇ ਉਹਦੇ ਬੱਚੇ ਨੇ ਕੋਈ ਗਲਤੀ ਕਰਤੀ, ਤਾਂ ਵੀ ਉਹਦੀ ਜ਼ਿੰਮੇਦਾਰ ਇੱਕ ਔਰਤ ਹੀ ਹੋਊਗੀ। ਕਈ ਸ਼ੌਂਕ ਮਾਰਨੇ ਪੈਣਗੇ, ਕਿਸੇ ਤੋਂ ਪੈਸੇ ਲੈਣ ਲਈ ਵੀ ਬਹੁਤ ਵਾਰੀ ਸੋਚਣਾ ਪਊਗਾ। ਕਈ ਵਾਰੀ ਕੁਛ ਲੈਣ ਨੂੰ ਜੀਅ ਕਰੂ, ਫਿਰ ਵੀ ਉਹ ਨਜ਼ਰ ਅੰਦਾਜ਼ ਕਰਨਾ ਪਊਗਾ। ਬਹੁਤੀ ਵਾਰੀ ਬਹੁਤ ਥਾਵਾਂ 'ਤੇ ਸਮਝੌਤੇ ਕਰਨੇ ਪੈਣਗੇ। ਐਵੇਂ ਨਹੀਂ ਔਰਤ ਦਾ ਕਿਰਦਾਰ ਨਿਭਾਇਆ ਜਾਂਦਾ, ਔਰਤ ਹੋਣਾ ਬਹੁਤ ਮੁਸ਼ਕਿਲ ਆ। ਕਈ ਇਹੋ ਜਿਹੀਆਂ ਔਰਤਾਂ ਨੇ ਜਿਨ੍ਹਾਂ ਨੇ ਜੋ ਘਰ ਬਾਰ ਦਾ ਵੀ ਕੰਮ ਕਰਦੀਆਂ, ਬਾਹਰ ਦਾ ਵੀ ਕਰਦੀਆਂ। ਮੈਂ ਆਪਦੀ ਜ਼ਿੰਦਗੀ 'ਚ ਦੇਖਿਆ ਏ ਕਿ ਆਪਦੇ ਘਰ ਵਾਲੇ ਦੀ ਕੁੱਟਮਾਰ ਵੀ ਸਹਿੰਦੀਆਂ ਨੇ, ਪਰ ਉਹ ਫਿਰ ਵੀ ਉਸ ਘਰ ਵਿੱਚ ਰਹਿੰਦੀਆਂ ਨੇ। ਕਿਉਂ? ਕਿਉਂਕਿ ਸਿਰਫ ਆਪਦੇ ਬੱਚੇ ਲਈ। ਉਹਨੂੰ ਪਤਾ ਉਹਦੇ ਬਿਨਾਂ ਉਹਦੇ ਬੱਚੇ ਦਾ ਕੋਈ ਪਾਲਣ ਪੋਸ਼ਣ ਨਹੀਂ ਕਰ ਸਕਦਾ। ਜੋ ਪਿਆਰ ਮਾਂ ਬਣ ਕੇ ਉਹਨੇ ਦੇਣਾ, ਜੋ ਮਾਂ ਦਾ ਰੁਤਬਾ ਉਹਨੇ ਨਿਭਾਉਣਾ, ਉਹਦੀ ਜਗ੍ਹਾ ਕੋਈ ਨਹੀਂ ਨਿਭਾ ਸਕਦਾ। ਉਹਦੀਆਂ ਜ਼ਿੰਮੇਵਾਰੀਆਂ, ਉਹਦਾ ਪਿਆਰ ਉਹੀ ਆ, ਉਹਦਾ ਕੋਈ ਥਾਂ ਨਹੀਂ ਲੈ ਸਕਦਾ। ਇੱਕ ਔਰਤ ਹੋਣਾ ਬਹੁਤ ਜ਼ਿਆਦਾ ਔਖਾ ਏ। ਔਰਤ 'ਤੇ ਬਹੁਤ ਜ਼ਿੰਮੇਦਾਰੀਆਂ ਨੇ। ਜੇ ਕਦੇ ਮਰਦ ਬਿਮਾਰ ਹੋ ਜਾਵੇ, ਕੋਈ ਉਹਨੇ ਬਾਹਰ ਦਾ ਕੰਮ ਕਰਨਾ, ਘਰ ਦਾ ਕਰਨਾ, ਖੇਤਬਾੜੀ ਦਾ ਕਰਨਾ, ਕੁਛ ਵੀ, ਉਹ ਬੰਦਾ ਰੱਖ ਕੇ ਕੰਮ ਕਰ ਲਊਗਾ। ਪਰ ਜੇ ਇੱਕ ਔਰਤ ਬਿਮਾਰ ਹੋ ਜੇ, ਉਹਨੇ ਬਿਮਾਰ ਹੋ ਕੇ ਵੀ ਉਹ ਘਰ ਦਾ ਕੰਮ ਕਰਨਾ ਹੀ ਕਰਨਾ। ਉਹ ਕੋਈ ਬੁੜੀ ਰੱਖ ਕੇ ਰੋਟੀ ਨਹੀਂ ਪਕਵਾ ਸਕਦੀ। ਆਪਣਾ ਸਮਾਜ, ਆਪਣਾ ਜੋ ਇੱਕ ਦਾਇਰਾ, ਉਹ ਉਨਾ ਕੁ ਹੀ ਆ।
ਕਿ ਜੋ ਕੰਮ ਆ, ਕੋਈ ਰੋਟੀ ਟੁੱਕ ਦੇ ਆ, ਰਸੋਈ ਦੇ ਆ, ਉਹ ਔਰਤ ਨੇ ਹੀ ਕਰਨੇ ਆ। ਪਰ ਜੇ ਔਰਤ ਬਿਮਾਰ ਆ, ਉਹਦਾ ਕੁਛ ਦੁਖਦਾ, ਕੁਛ ਵੀ ਆ, ਉਹ ਉਹਨੂੰ ਹੀ ਕਰਨਾ ਪੈਣਾ, ਉਹਦੇ ਬਿਨਾਂ ਕੋਈ ਹੋਰ ਨਹੀਂ। ਉਹ ਪੈ ਨਹੀਂ ਸਕਦੀ, ਉਹ ਆਰਾਮ ਨਹੀਂ ਕਰ ਸਕਦੀ। ਇਹ ਔਰਤ ਦੀ ਜ਼ਿੰਦਗੀ ਆ, ਇੱਕ ਦੀ ਨਹੀਂ, ਇਹ ਸਭ ਦੀ ਆ। ਹਰ ਔਰਤ, ਭਾਵੇਂ ਧੀ ਆ, ਨੂੰਹ ਆ, ਮਾਂ, ਜਦੋਂ ਜ਼ਿੰਮੇਦਾਰੀਆਂ ਪੈਂਦੀਆਂ ਉਹਨੂੰ ਸਾਰੀਆਂ ਨਿਭਾਉਣੀਆਂ ਹੀ ਪੈਂਦੀਆਂ। ਬੜਾ ਮੁਸ਼ਕਿਲ ਹੈ ਇੱਕ ਔਰਤ ਹੋਣਾ। ਔਰਤ ਜਿੰਨੀਆਂ ਮਰਜ਼ੀ ਜ਼ਿੰਮੇਦਾਰੀਆਂ ਨਿਭਾ ਲਏ, ਪਰ ਫਿਰ ਵੀ ਉਹ ਮਰਦ ਦੀ ਨਿਗਾਹ 'ਚ ਕਿਤੇ ਨਾ ਕਿਤੇ ਘੱਟ ਰਹਿ ਹੀ ਜਾਂਦੀ ਆ। ਜੇ ਉਹ ਬਾਹਰ ਦਾ ਕੰਮ ਕਰਦੀ ਹੈ, ਕਿਤੇ ਨਾ ਕਿਤੇ ਘਰ ਦੀਆਂ ਜ਼ਿੰਮੇਦਾਰੀਆਂ 'ਚ ਰੁਕਾਵਟ ਬਣਦੀਆਂ ਨੇ, ਫਰਕ ਪੈ ਜਾਂਦਾ ਸਮੇਂ ਦਾ, ਸਮਾਂ ਘੱਟ ਜਾਂਦਾ ਹੈ। ਇਸ ਲਈ ਬੜਾ ਹੀ ਔਖਾ ਇੱਕ ਔਰਤ ਲਈ ਇਸ ਦੁਨੀਆ 'ਤੇ ਸਰਵਾਈਵ ਕਰਨਾ, ਹਰ ਕਿਸੇ ਦੀਆਂ ਗੱਲਾਂ ਸਹਿਣੀਆਂ ਅਤੇ ਉਹਨਾਂ ਮੁਸ਼ਕਿਲਾਂ ਨੂੰ ਲੰਘ ਕੇ ਇੱਕ ਆਪਦੀ ਜ਼ਿੰਦਗੀ ਬਣਾਉਣਾ, ਖਾਸ ਕਰਕੇ ਬਾਹਰ ਹਰ ਕਿਸੇ ਦੀਆਂ ਨਜ਼ਰਾਂ 'ਚ ਉੱਠਣਾ। ਬਹੁਤ ਔਖਾ ਹੈ ਇੱਕ ਔਰਤ ਹੋਣਾ।